ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਆਸਾ ਜੀ ਦੀ ਵਾਰ ਬਾਣੀ ਚੱਲ ਰਹੀ ਹੈ। ਭਾਈ ਜਿਸ ਵਿੱਚ ਪਾਤਸ਼ਾਹ ਜੀ ਦੇ 10 ਸ਼ਲੋਕ ਸੰਪੂਰਨ ਹੋਏ ਸੀ। 11ਵਾਂ ਸ਼ਲੋਕ ਭਾਈ ਕੱਲ੍ਹ ਆਰੰਭ ਹੋਇਆ ਸੀ, ਜੋ ਪਾਤਸ਼ਾਹ ਜੀ 467 ਅੰਗ ਤੇ ਪਾਤਸ਼ਾਹ ਜੀ ਦਾ ਸ਼ਲੋਕ ਆਰੰਭ ਹੁੰਦਾ ਹੈ। ਆਓ ਇਸੇ ਸ਼ਲੋਕ ਦਾ ਦੂਸਰਾ ਬੰਦ ਪਾਤਸ਼ਾਹ ਜੀ ਭਾਈ ਆਰੰਭ ਕਰਦੇ ਹਨ ਜੀ। ਮਹੱਲਾ ਪਹਿਲਾ। ਲਬ ਪਾਪ ਦੁਇ ਰਾਜਾ ਮਹਿਤਾ, ਕੂੜ ਹੋਆ ਸਿਕਦਾਰ। ਆਮ ਨੇਬ ਸਦ ਪੁੱਛੀਐ, ਬਹਿ ਬਹਿ ਕਰੀ ਵਿਚਾਰ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਇਹ 11ਵੇਂ ਸ਼ਲੋਕ ਦਾ ਅਗਲਾ ਬੰਦ ਆਰੰਭ ਕਰਦੇ ਹਨ, ਜਿਹਦੇ ਵਿੱਚ ਪਾਤਸ਼ਾਹ ਜੀ ਫਿਰ ਸਾਨੂੰ ਉਦਾਹਰਨਾਂ ਦੇ ਕੇ ਜਿਹੜੇ ਆਤਮਿਕ ਵਿਕਾਰ ਚੰਬੜੇ ਹੋਏ ਹਨ ਉਹਨਾਂ ਪ੍ਰਤੀ ਮਹਾਰਾਜ ਜੀ ਉਦਾਹਰਨਾਂ ਲੈ ਕੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਓ ਸਤਿਗੁਰੂ ਜੀ ਪਹਿਲੇ ਬੰਦ ਦੇ ਵਿੱਚ ਸ਼ਲੋਕ ਦੇ ਬਚਨ ਕੀਤੇ ਸੀ, ਸੱਚ ਕਾਲ ਕੂੜ ਵਰਤਿਆ। ਮਹਾਰਾਜ ਜੀ ਕਹਿੰਦੇ ਸੱਚ ਦਾ ਕਾਲ ਪੈ ਗਿਆ, ਕੂੜ ਦਾ ਪਸਾਰਾ ਵਰਤਿਆ ਕਲਯੁਗ ਦੇ ਵਿੱਚ। ਤੇ ਮਹਾਰਾਜ ਜੀ ਕਹਿੰਦੇ ਉੱਥੇ ਨਾਮ ਦਾ ਜਿਨ੍ਹਾਂ ਨੇ ਬੀਜ ਪਾ ਲਿਆ ਇਸ ਸਰੀਰ ਰੂਪੀ ਖੇਤੀ ਦੇ ਵਿੱਚ, ਉਹ ਪ੍ਰਾਪਤੀ ਕਰ ਗਏ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਬੀਜ ਨੂੰ ਦੋ ਫਾੜ ਕਰ ਲਿਆ, ਤੇ ਮਹਾਰਾਜ ਜੀ ਕਹਿੰਦੇ ਉਹ ਲੜਾਈ ਝਗੜਿਆਂ ਵਿੱਚ ਹੀ ਆਪਣਾ ਜੀਵਨ ਗਵਾ ਬੈਠੇ। ਤੇ ਮਹਾਰਾਜ ਜੀ ਇਸ ਅਗਲੇ ਬੰਦ ਵਿੱਚ ਬਚਨ ਕਰਦੇ ਹਨ, ਲਬ ਪਾਪ ਦੋਏ ਰਾਜਾ ਮਹਿਤਾ। ਇਸ ਪੰਕਤੀ ਦਾ ਬੰਦ ਜਿਹੜਾ ਹੈ ਤੀਜੇ ਲਫ਼ਜ਼ ਤੇ ਹੁੰਦਾ, ਲਬ ਪਾਪ ਦੋਏ। ਲਬ ਤੇ ਪਾਪ, ਲਬ ਤੇ ਲੋਭ ਜਿਹੜਾ ਅਲੱਗ-ਅਲੱਗ ਲਫ਼ਜ਼ ਹਨ। ਲੋਭ ਅਲੱਗ ਲਫ਼ਜ਼ ਹੈ, ਲਬ ਜਿਹੜਾ ਅਲੱਗ ਲਫ਼ਜ਼ ਹੈ। ਭਾਵੇਂ ਇਹਦੇ ਤੇ ਭੁਲੇਖਾ ਪੈਂਦਾ ਆਪਾਂ ਨੂੰ ਇਹ ਇੱਕੋ ਹੀ ਲਫ਼ਜ਼ ਹੈ। ਲਬ ਜਿਹੜਾ ਹੈ ਇਹ ਜ਼ਬਾਨ ਦਾ ਰਸ, ਜ਼ਬਾਨ ਦਾ ਲੋਭ ਜਿਹੜਾ ਅਸੀਂ ਕਰਦੇ ਹਾਂ, ਇਹਨੂੰ ਕਿਹਾ ਜਾਂਦਾ ਹੈ ਲਬ। ਲੋਭ ਹੋ ਜਾਂਦਾ ਹੈ ਉਹ ਜਿਹੜਾ ਲੋਭ ਦੇ ਵਿੱਚ ਅਸੀਂ ਲਾਲਚ ਦੇ ਵਿੱਚ ਕੋਈ ਕੰਮ ਕਰਦੇ ਹਾਂ, ਗਲਤ ਕੰਮ, ਉਹਨੂੰ ਲੋਭ ਕਹਿੰਦੇ ਨੇ ਕਿ ਲੋਭ ਵਿੱਚ ਹੀ ਡੁੱਬੇ ਅਸੀਂ ਕਮਾਉਂਦੇ ਹਾਂ। ਇੱਥੇ ਲਬ ਹੈ ਜੀਭ ਦਾ ਰਸ, ਜੀਭ ਦੇ ਰਸ ਪਿੱਛੇ ਪਾਪ ਕਰ ਦੇਣਾ। ਤੇ ਮਹਾਰਾਜ ਜੀ ਕਹਿੰਦੇ ਇਹ ਦੋਵੇਂ ਕੌਣ ਹਨ? ਮਹਾਰਾਜ ਜੀ ਕਹਿੰਦੇ ਲਬ ਪਾਪ ਦੋਏ ਰਾਜਾ। ਜਿਹੜਾ ਲਬ ਹੈ ਮਹਾਰਾਜ ਜੀ ਕਹਿੰਦੇ ਉਹ ਰਾਜੇ ਦੀ ਤਰ੍ਹਾਂ ਹੈ। ਮਹਿਤਾ, ਆਪਾਂ ਨੂੰ ਇਹ ਲਫ਼ਜ਼ ਕਿਤੇ ਕਿਤੇ ਸੁਣਨ ਵਿੱਚ ਆਉਂਦਾ ਹੈ ਮਹਿਤਾ, ਜਿਵੇਂ ਮਹਿਤਾ ਕਾਲੂ ਦੇ ਨਾਲ ਲੱਗਦਾ ਸੀ। ਕਿਉਂ ਲੱਗਦਾ ਸੀ? ਉਹ ਮਹਿਤਾ ਕਾਲੂ ਸੀ ਪਟਵਾਰੀ। ਪਟਵਾਰੀਆਂ ਨੂੰ ਵੀ ਕਿਹਾ ਜਾਂਦਾ ਮਹਿਤਾ ਜੀ। ਪੁਰਾਤਨ ਸਮਿਆਂ ਵਿੱਚ ਪਟਵਾਰੀਆਂ ਨੂੰ ਮਹਿਤਾ ਜੀ ਕਹਿੰਦੇ ਸੀ। ਤੇ ਹੁਣ ਕਚਹਿਰੀਆਂ ਵਿੱਚ ਆਪਾਂ ਜਿਹੜੇ ਵਕੀਲ ਹੁੰਦੇ ਹਨ ਸਰਕਾਰੀ, ਜਿਵੇਂ ਰਾਜੇ ਦੇ ਵਜ਼ੀਰਾਂ ਨੂੰ ਫਿਰ ਕਹਿਣ ਲੱਗੇ ਮਹਿਤਾ ਜੀ। ਪਹਿਲੋਂ ਪੁਰਾਤਨ ਸਮਿਆਂ ਦੇ ਵਿੱਚ ਇਸੇ ਤਰ੍ਹਾਂ ਕਿਹਾ ਜਾਂਦਾ ਸੀ ਰਾਜੇ ਦੇ ਵਜ਼ੀਰਾਂ ਦਾ ਇਹ ਲਫ਼ਜ਼ ਦਾ ਆਨਸਰ ਬਣਦਾ ਕਿ ਲਬ ਰਾਜਾ ਮਹਿਤਾ। ਮਹਾਰਾਜ ਜੀ ਕਹਿੰਦੇ ਮਹਿਤਾ ਜਿਹੜਾ ਰਾਜੇ ਦਾ ਵਜ਼ੀਰ ਹੁੰਦਾ ਸੀ ਉਹਨੂੰ ਕਿਹਾ ਜਾਂਦਾ ਸੀ। ਤੇ ਹੁਣ ਸਾਧ ਸੰਗਤ ਜੀ ਉਹ ਪਟਵਾਰੀਆਂ ਨੂੰ ਵੀ ਕਿਹਾ ਜਾਂਦਾ ਮਹਿਤਾ ਜੀ। ਕੂੜ ਹੋਆ ਸਿਕਦਾਰ, ਤੀਜਾ ਲਫ਼ਜ਼ ਕੂੜ ਦਾ। ਮਹਾਰਾਜ ਜੀ ਕਹਿੰਦੇ ਕੂੜ ਜਿਹੜਾ ਸਰਦਾਰੀ ਭੋਗ ਰਿਹਾ, ਚੌਧਰੀ ਨੂੰ ਸਰਦਾਰ ਕਹਿੰਦੇ ਆ। ਸਿਕਦਾਰ ਚੌਧਰੀ ਨੂੰ ਕਿਹਾ ਜਾਂਦਾ ਹੈ ਜਾਂ ਸਰਦਾਰ ਨੂੰ ਕਿਹਾ ਜਾਂਦਾ ਹੈ। ਪੁਰਾਤਨ ਸਮਿਆਂ 'ਚ ਚੌਧਰੀ ਹੁੰਦੇ ਸੀ ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ। ਪੁਰਾਣੇ ਬਜ਼ੁਰਗਾਂ ਨੂੰ ਪਤਾ ਹੈ, ਜਿਹੜਾ ਬੰਦਾ ਚੌਧਰੀ ਹੁੰਦਾ ਸੀ ਉਹ ਵੱਡਾ ਮੰਨਿਆ ਜਾਂਦਾ ਸੀ, ਉਹਦੀ ਚੌਧਰ ਚੱਲਦੀ ਸੀ ਉਹ ਇਲਾਕੇ ਵਿੱਚ। ਤੇ ਮਹਾਰਾਜ ਜੀ ਕਹਿੰਦੇ ਹੁਣ ਤਾਂ ਚੌਧਰ ਕੂੜ ਦੀ ਚੱਲ ਰਹੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇਖੋ ਇਹ ਸਾਰੇ ਵਿਕਾਰਾਂ ਬਾਰੇ ਨਾਂ ਰੱਖਦੇ ਹੋਏ ਮਹਾਰਾਜ ਜੀ ਵਰਣਨ ਕਰਦੇ ਹਨ। ਕਹਿੰਦੇ ਲਬ ਪਾਪ ਦੋਏ, ਦੋਏ ਲਫ਼ਜ਼ ਤੇ ਵਿਸ਼ਰਾਮ ਦੇ ਕੇ ਮਹਾਰਾਜ ਜੀ ਕਹਿੰਦੇ ਰਾਜਾ ਮਹਿਤਾ ਕੂੜ ਹੋਆ ਸਿਕਦਾਰ।
ਇਹ ਮਹਾਰਾਜ ਜੀ ਕਹਿੰਦੇ ਦੋਵੇਂ ਰਾਜਾ, ਲਬ ਰਾਜਾ ਤੇ ਮਹਿਤਾ ਪਾਪ ਹੈ, ਕੂੜ ਹੈ ਜਿਹੜਾ ਇੱਕ ਸਿਕਦਾਰ ਹੈ, ਸਰਦਾਰ ਹੈ ਇਹਨਾਂ ਦਾ ਸਾਰਿਆਂ ਦਾ। ਕਾਮ ਨੇਬ ਸਦ ਪੁੱਛੀਐ, ਬਹਿ ਬਹਿ ਕਰੇ ਵਿਚਾਰ। ਕਾਮ ਜਿਹੜਾ ਹੈ ਨਾ ਸਾਰਿਆਂ ਦਾ ਵੱਡਾ ਹੈ। ਜਿਵੇਂ ਨੇਬ ਕਹਿੰਦੇ ਆ ਨਾ, ਨੇਬ ਕਹਿੰਦੇ ਹਨ ਕਚਹਿਰੀਆਂ ਦੇ ਵਿੱਚ ਜਿਹੜਾ ਕੋਰਟ ਹੁੰਦਾ, ਸਰਕਾਰੀ ਕੋਰਟ ਦੇ ਵਿੱਚ ਨੇਬ ਹੁੰਦਾ ਇੱਕ, ਸਰਕਾਰੀ ਵਕੀਲ ਵੀ ਉਹਨੂੰ ਕਿਹਾ ਜਾਂਦਾ। ਸਰਕਾਰੀ ਕਚਹਿਰੀ ਜਿਹੜੀ ਹੁੰਦੀ ਨਾ, ਜਿੱਥੇ ਸਰਕਾਰੀ ਫੈਸਲੇ ਸਰਕਾਰ ਵੱਲੋਂ ਜੋ ਹੁੰਦੇ ਨੇ, ਉਹ ਸਰਕਾਰੀ ਵਕੀਲ ਜਿਹੜਾ ਉਹ ਫੈਸਲੇ ਲੜਦਾ, ਕੇਸ ਲੜਦਾ, ਤੇ ਉਹਨੂੰ ਨੇਬ ਕਿਹਾ ਜਾਂਦਾ, ਨੇਬ ਦੀ ਕੋਰਟ। ਇਹ ਮਹਾਰਾਜ ਜੀ ਉਸੇ ਸਮੇਂ ਦੇ ਮੁਤਾਬਕ ਕਾਮ ਨੂੰ ਇਹ ਮਹਾਰਾਜ ਜੀ ਅਹੁਦਾ ਦਿੰਦੇ ਹਨ। ਕਹਿੰਦੇ ਕਾਮ ਜਿਹੜਾ ਉਹ ਨੇਬ ਦੀ ਤਰ੍ਹਾਂ ਕੰਮ ਕਰ ਰਿਹਾ। ਕਾਮ ਨੇਬ ਸਦ ਪੁੱਛੀਐ, ਬਹਿ ਬਹਿ ਕਰੇ ਵਿਚਾਰ। ਇਹ ਮਹਾਰਾਜ ਜੀ ਕਹਿੰਦੇ ਇਹ ਕੂੜ ਚੌਂਕੜੀ ਹੈ ਸਾਰਿਆਂ ਦੀ, ਸਾਰੇ ਵਿਕਾਰਾਂ ਦੀ। ਕਾਮ ਕ੍ਰੋਧ ਅਤੇ ਮਹਾਰਾਜ ਜੀ ਕਹਿੰਦੇ ਪਾਪ, ਕੂੜ ਅਤੇ ਨੇਬ ਕਾਮ, ਇਹ ਮਹਾਰਾਜ ਜੀ ਕਹਿੰਦੇ ਸਾਰਿਆਂ ਦੀ ਟੋਲੀ ਹੈ ਇੱਕ। ਟੋਲੀ ਦੇ ਵਿੱਚ ਇਹ ਕੰਮ ਮਹਾਰਾਜ ਜੀ ਕਹਿੰਦੇ ਜੀਵਾਂ ਨੂੰ ਮਹਾਰਾਜ ਜੀ ਕਹਿੰਦੇ ਆਪਣੇ ਪ੍ਰਭਾਵ ਵਿੱਚ ਇਹਨਾਂ ਫਸਾਇਆ ਹੋਇਆ ਹੈ। ਲਬ ਤੋਂ ਭਾਵ ਕਿ ਲੋਭ ਦੇ, ਜੀਭ ਦੇ ਲਾਲਚ ਵਿੱਚ ਆਣ ਕੇ ਮਨੁੱਖ ਕਿੱਡੇ ਕਿੱਡੇ ਵੱਡੇ ਪਾਪ ਕਰ ਦਿੰਦਾ। ਹੁਣ ਹੋ ਰਿਹਾ ਨਾ, ਜੀਭ ਦੇ ਖਾਤਰ ਲੋਕ ਨਸ਼ੇ ਜਦੋਂ ਕਰਦੇ ਹਨ ਤੇ ਉਹ ਨਸ਼ਿਆਂ ਵਿੱਚ ਇੰਨੇ ਗੁਲਤਾਨ ਹੋਏ ਨੌਜਵਾਨ ਆਪਣੇ ਪਤਨੀਆਂ ਦੇ ਵੀ ਕਤਲ ਕਰ ਦਿੰਦੇ ਹਨ। ਜਦੋਂ ਪੈਸੇ ਨਹੀਂ ਨਾ ਦਿੰਦੀਆਂ, ਘਰ ਦੇ ਵਿੱਚ ਮਾਇਆ ਨਹੀਂ ਪ੍ਰਾਪਤ ਹੁੰਦੀ, ਜਾ ਕੇ ਮੰਗਦੇ ਹਨ, ਤੇ ਉਹ ਇਸ ਲਬ ਦੇ ਵਿੱਚ ਫਸੇ ਹੋਏ ਜੀਭ ਦੇ ਲਾਲਚ ਵਿੱਚ ਉਹ ਸਹਿਣ ਨਹੀਂ ਕਰ ਸਕਦੇ, ਉਹ ਕਤਲ ਕਰ ਦਿੰਦੇ ਹਨ। ਕਈ ਭਰਾਵਾਂ ਦਾ ਕਤਲ ਕਰ ਦਿੰਦੇ ਹਨ, ਮਾਂ ਪਿਓ ਦੇ ਕਤਲ ਹੋ ਰਹੇ ਹਨ। ਕਾਹਦੇ ਵਾਸਤੇ? ਜੀਭ ਦੇ ਉੱਤੇ ਜਦੋਂ ਕੋਈ ਵੀ ਚੀਜ਼ ਰੱਖ ਰਹੀ ਹੈ, ਉਹ ਇੰਨਾ ਉਹਦਾ ਲਬ ਪੈਦਾ ਹੁੰਦਾ ਹੈ, ਲੋਭ, ਉਹਦੇ ਵਿੱਚ ਕੰਟਰੋਲ ਹੀ ਨਹੀਂ ਹੁੰਦਾ। ਜਿਵੇਂ ਸੰਸਾਰੀ ਰਸਾਂ ਨੂੰ ਲੈਣ ਵਾਸਤੇ ਲਾਲਚ ਕਰਕੇ ਲੋਕ ਪਾਪ ਕਮਾਉਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਪਾਪ ਬਲਦਾਨ ਹੈ ਰਾਜਾ, ਲਬ ਰਾਜਾ ਬਣ ਗਿਆ ਤੇ ਪਾਪ ਉਹਦਾ ਮਹਾਰਾਜ ਜੀ ਕਹਿੰਦੇ ਮਿੱਤਰ ਬਣ ਗਿਆ, ਵਜ਼ੀਰ ਬਣ ਗਿਆ ਰਾਜੇ ਦਾ। ਇਹਦਾ ਪਸਾਰਾ ਹੈ ਮਹਾਰਾਜ ਜੀ। ਦੇਖੋ ਉਦਾਹਰਨਾਂ ਦੇ ਕੇ ਇੱਕ ਮਹਾਰਾਜ ਜੀ ਬੜੇ ਸੁਚੱਜੇ ਢੰਗ ਦੇ ਨਾਲ ਸਾਨੂੰ ਸਮਝਾਉਂਦੇ ਹਨ ਗੁਰੂ ਨਾਨਕ ਪਾਤਸ਼ਾਹ। ਕਹਿੰਦੇ ਹਾਲ ਹੈ ਕਲਯੁੱਗ ਦੇ ਵਿੱਚ ਇਹਨਾਂ ਦੀ ਸਰਦਾਰੀ ਹੈ, ਇਹ ਵਿਕਾਰਾਂ ਦੀ ਇਹ ਅੰਦਰੋਂ ਸਭ ਕੁਝ ਕਰਦੇ ਹਨ ਤੇ ਮਨੁੱਖ ਜਿਹੜਾ ਉਹ ਵਿਕਾਰਾਂ ਦੇ ਵਿੱਚ ਹੀ ਫਸਿਆ ਹੋਇਆ।
ਸਾਰਾ ਕੁਝ ਜ਼ਿੰਦਗੀ ਵਿੱਚ ਕਰਦਾ, ਪਾਪ ਕਮਾਉਂਦਾ। ਲੋਭ ਹੀ ਹੈ ਨਾ ਜਿਹੜਾ, ਲਾਭ ਹੀ ਹੈ ਜਿਹੜਾ, ਲਾਲਚ ਹੈ। ਇਹ ਤ੍ਰਿਸ਼ਨਾ ਦੇ ਵਿੱਚ, ਅੱਗ ਦੇ ਵਿੱਚ ਫਸਿਆ ਮਨੁੱਖ ਜਿਹੜਾ ਕਤਲ ਕਰਦਾ ਫਿਰਦਾ। ਕਤਲ ਕਿੰਨੇ ਹੁੰਦੇ ਹਨ? ਇਹ ਲੋਭ ਲਾਭ, ਜੀਭ ਦੇ ਲਾਭ ਵਾਸਤੇ ਇੱਕ ਪਾਪ ਕਮਾਉਂਦਾ ਮਨੁੱਖ। ਇਹ ਮਹਾਰਾਜ ਜੀ ਕਹਿੰਦੇ ਇਹਨਾਂ ਦਾ ਕੌਣ ਮੇਨ ਸਰਦਾਰ ਹੈ? ਕਾਮ ਨੇਬ ਸਦ ਪੁੱਛੀਐ, ਬਹਿ ਬਹਿ ਕਰੇ ਵਿਚਾਰ। ਮਹਾਰਾਜ ਜੀ ਕਹਿੰਦੇ ਟੋਲੀ ਦੇ ਵਿੱਚ ਬਹਿ ਕੇ ਕਾਮ ਤੋਂ ਪੁੱਛਣਾ ਕਰਦੇ ਹਨ। ਅੰਧੀ ਰਜਤ ਗਿਆਨ ਵਿਹੂਣੀ, ਭਾਏ ਪਰੇ ਮੁਰਦਾਰ। ਇਹਨਾਂ ਦਾ ਦੁੱਖ ਮਹਾਰਾਜ ਜੀ ਕਹਿੰਦੇ ਕੌਣ ਭੋਗਦਾ? ਅੰਧੀ ਰਜਤ, ਰਜਤ ਪਰਜਾ ਨੂੰ ਕਹਿੰਦੇ ਆ, ਆਮ ਲੋਕਾਂ ਨੂੰ, ਜਨਤਾ ਨੂੰ। ਮਹਾਰਾਜ ਜੀ ਕਹਿੰਦੇ ਅੰਨੀ ਪਰਜਾ ਜਿਹੜੀ ਹੈ, ਮਹਾਰਾਜ ਜੀ ਕਹਿੰਦੇ ਅੰਧੀ ਰਜਤ ਗਿਆਨ ਵਿਹੂਣੀ, ਕਿਉਂ ਪਰਜਾ ਨੂੰ ਉਹ ਸੋਝੀ ਨਹੀਂ ਹੁੰਦੀ, ਗਿਆਤ ਨਹੀਂ ਹੁੰਦੀ। ਮਹਾਰਾਜ ਜੀ ਕਹਿੰਦੇ ਇਸ ਕਰਕੇ ਅੰਨੀ ਪਰਜਾ ਜਿਹੜੀ ਹੈ ਉਹ ਗਿਆਨ ਤੋਂ ਵਿਹੂਣੀ। ਇਹਨਾਂ ਰਾਜਿਆਂ ਦੇ ਵਿੱਚ ਰਾਜੇ ਇਹਨਾਂ ਦੀ ਦੁਰਵਰਤੋਂ ਕਰਦੇ ਹਨ। ਇਹ ਸਾਰੇ ਜਿਹੜੇ ਹਨ, ਜਿਵੇਂ ਸਰੀਰ ਤੇ ਦੁਰਵਰਤੋਂ ਇਹਨਾਂ ਦੀ ਚੱਲਦੀ ਹੈ, ਤੇ ਅਸੀਂ ਸੰਸਾਰੀ ਜੀਵ ਇਹ ਪਰਜਾ ਹਾਂ ਇਹਨਾਂ ਦੀ। ਇਹ ਮਹਾਰਾਜ ਜੀ ਕਹਿੰਦੇ ਵਿਕਾਰਾਂ ਦੀ ਪਰਜਾ ਹਾਂ, ਇਹਦੇ ਵਿੱਚ ਅਸੀਂ ਗਿਆਨ ਤੋਂ ਵਿਹੂਣੇ ਹੋ ਕੇ ਇਹਨਾਂ ਤੇ ਕੰਟਰੋਲ ਨਹੀਂ ਕਰ ਪਾਉਂਦੇ ਅਤੇ ਵਿਕਾਰਾਂ ਦੇ ਵਿੱਚ ਫਸੇ ਹੋਏ ਪਾਪ ਕਮਾਉਂਦੇ ਹਾਂ, ਦੁੱਖ ਭੋਗਦੇ ਹਾਂ। ਅੰਧੀ ਰਜਤ ਗਿਆਨ ਵਿਹੂਣੀ, ਭਾਏ ਪਰੇ ਮੁਰਦਾਰ। ਇਹਨਾਂ ਦਾ ਭੈ, ਇਹਨਾਂ ਦਾ ਡਰ ਸਾਨੂੰ ਬਣਿਆ ਰਹਿੰਦਾ। ਗਿਆਨੀ ਨੱਚੇ ਵਾਜੇ ਵਾਵੈ, ਰੂਪ ਕਰੇ ਸਿੰਗਾਰ। ਤੇ ਮਹਾਰਾਜ ਜੀ ਕਹਿੰਦੇ ਇੱਥੇ ਤਾਂ ਗਿਆਨੀ ਵੀ ਨੱਚਦੇ ਹਨ, ਵਾਜੇ ਵਜਾਉਂਦੇ ਹਨ, ਅਨੇਕਾਂ ਹੀ ਰੂਪ ਕਰਕੇ, ਜਿਨ੍ਹਾਂ ਦੇ ਪਿੱਛੇ ਵਿਆਖਿਆ ਇਸ ਨਾ ਪਿਛਲੇ ਸ਼ਲੋਕ ਦੇ ਵਿੱਚ ਮਹਾਰਾਜ ਜੀ ਕਹਿੰਦੇ ਸੀ ਜਿਹੜੇ ਲੋਕ ਨਿਰਤਕਾਰੀ ਲੋਕ ਹਨ, ਪੇਸ਼ਕਾਰੀ ਲੋਕ, ਉਹ ਗਿਆਨ ਦੀ ਜੂਝ ਕਰਕੇ ਲੋਕਾਂ ਨੂੰ ਫਸਾਉਂਦੇ ਹਨ। ਇੱਥੇ ਗਿਆਨੀ ਕਿਹਾ, ਮਹਾਰਾਜ ਜੀ ਕਹਿੰਦੇ ਉਹ ਜਿਹੜੇ ਨਿਰਤਕਾਰੀ ਹਨ, ਉਹ ਗਿਆਨ ਜਿਹੜੇ ਮੇਨ ਹੁੰਦੇ ਹਨ, ਉਹ ਵਾਤੇ ਗਿਆਨ ਵਾਲੇ, ਉਹ ਵਾਜੇ ਨੱਚਦੇ ਹਨ ਅਤੇ ਜਿਹੜੇ ਉਹਨਾਂ ਦੇ ਅੱਗੇ ਛੋਟੇ ਕੰਮ ਕਰਨ ਵਾਲੇ ਉਹ ਵਾਜੇ ਸਾਜ਼ ਵਜਾਉਂਦੇ ਹਨ ਤੇ ਨਿਰਤਕਾਰੀ ਲੋਕਾਂ ਨੂੰ ਤਮਾਸ਼ਾ ਦਿਖਾਉਂਦੇ ਹਨ ਤੇ ਸਰੀਰ ਤੇ ਅਨੇਕਾਂ ਤਰ੍ਹਾਂ ਦੇ ਸ਼ਿੰਗਾਰ ਕਰਦੇ ਹਨ। ਰੂਪ ਕਰੇ ਸ਼ਿੰਗਾਰ। ਮਹਾਰਾਜ ਜੀ ਕਹਿੰਦੇ ਅਨੇਕਾਂ ਹੀ, ਮਹਾਰਾਜ ਜੀ ਕਹਿੰਦੇ ਉਹਨਾਂ ਦੇ ਸ਼ਿੰਗਾਰ ਹੁੰਦੇ ਹਨ, ਅਨੇਕਾਂ ਤਰ੍ਹਾਂ ਦੇ ਵੇਸ ਰੂਪ ਤੇ ਬਣਾ ਕੇ ਉਹ ਰਾਮਲੀਲਾ ਰਾਸ ਲੀਲਾ ਕਰਦੇ ਹਨ। ਰਾਸ ਲੀਲਾ ਦੇਖੀਆਂ ਹੋਣਗੀਆਂ ਆਪਣੇ ਪੁਰਾਤਨ ਸਮਿਆਂ 'ਚ ਹੁਣ ਵੀ ਹੁੰਦੀਆਂ ਹਨ ਰਾਮਲੀਲਾ। ਇਸ ਵੇਲੇ ਹਿੰਦੂ ਮੱਤ ਦੇ ਵਿੱਚ ਰਾਮਲੀਲਾ ਕੀਤੀ ਜਾਂਦੀ ਹੈ। ਉਹ ਆਮ ਲੋਕ ਹੀ ਹੁੰਦੇ ਹਨ ਜਿਨ੍ਹਾਂ ਕੋਲ ਗਿਆਨ ਹੁੰਦਾ। ਇੱਥੇ ਮਹਾਰਾਜ ਜੀ ਉਹਨਾਂ ਦੀ ਗੱਲ ਕਰਦੇ ਹਨ। ਕਹਿੰਦੇ ਉਹ ਗਿਆਨ ਜੂਝ ਕਰਕੇ, ਅਲੱਗ-ਅਲੱਗ ਸ਼ਿੰਗਾਰ ਕਰਕੇ, ਰੂਪ ਧਾਰਨ ਕਰਕੇ ਸਾਨੂੰ ਨਿਰਤਕਾਰੀ ਪੇਸ਼ਕਾਰੀ ਦਿਖਾਉਂਦੇ ਹਨ ਤੇ ਅਸੀਂ ਬੜੇ ਖੁਸ਼ ਹੁੰਦੇ ਹਾਂ ਉਸ ਪੇਸ਼ਕਾਰੀਆਂ ਦੇ ਵਿੱਚ। ਉੱਚੇ ਕੂਕੈ ਵਾਦਾ ਗਾਵੇ ਜੋਧਾ ਕਾ ਵਿਚਾਰ। ਉੱਚੀ ਉੱਚੀ ਕੂਕਦੇ ਹਨ। ਮਹਾਰਾਜ ਜੀ ਕਹਿੰਦੇ ਯੋਧਿਆਂ ਦੀਆਂ ਵਾਰਾਂ ਗਾਉਂਦੇ ਹਨ। ਕਿਸੇ ਯੋਧਿਆਂ ਦੀ ਵਾਰ ਲੈ ਲਈ, ਉਹਦਾ ਸਵਾਂਗ ਕਰਤਾ, ਪੇਸ਼ਕਾਰੀਆਂ ਕਰਤੀਆਂ ਤੇ ਵਿਚਾਰ ਕਰਕੇ ਸੁਣਾਉਂਦੇ ਹਨ। ਪੰਡਤ ਮੂਰਖ ਪੰਡਤ ਹਿਕਮਤ ਹੁਜਤ।
ਸੰਜੈ ਕਰੇ ਪਿਆਰ। ਮਹਾਰਾਜ ਜੀ ਕਹਿੰਦੇ ਮੂਰਖ ਪੰਡਤ ਜਿਹੜੇ ਬ੍ਰਾਹਮਣ ਹਨ, ਪੰਡਤ ਲੋਕ, ਉਹ ਆਪਣੀ ਗਿਆਨ ਦੀਆਂ ਗੱਲਾਂ ਯੂਜ ਕਰਕੇ, ਗਿਆਨ ਯੂਜ ਕਰਕੇ ਮਹਾਰਾਜ ਜੀ ਕਹਿੰਦੇ ਸੰਜੈ ਕਰੇ ਪਿਆਰ। ਸੰਜੇ ਤੋਂ ਭਾਵ ਮਾਇਆ, ਮਾਇਆ ਦਾ ਸਿਲਸਿਲਾ। ਮਹਾਰਾਜ ਜੀ ਕਹਿੰਦੇ ਮਾਇਆ ਦੀ ਇਕੱਤਰਤਾ ਵਾਸਤੇ ਉਹ ਸਭ ਕੁਛ ਕਰਦੇ ਹਨ, ਮੂਰਖ ਬਣਾਉਂਦੇ ਹਨ। ਉਹ ਆਪ ਤਾਂ ਮੂਰਖ ਹਨ, ਪਰ ਲੋਕਾਂ ਨੂੰ ਵੀ ਮੂਰਖ ਬਣਾ ਕੇ ਉਹ ਮਾਇਆ ਠੱਗਦੇ ਹਨ, ਮਾਇਆ ਇਕੱਠੀ ਕਰਦੇ ਹਨ। ਧਰਤੀ ਧਰਮੀ ਧਰਮ ਕਰੇ ਗਵਾਵੈ, ਮੰਗੇ ਮੋਖ ਦਵਾਰ। ਇਹ ਕਲਯੁੱਗ ਦੀਆਂ ਮਹਾਰਾਜ ਜੀ ਗੱਲਾਂ ਕਰਦੇ ਹਨ। ਉੱਥੇ ਜਿੱਥੇ ਮਹਾਰਾਜ ਜੀ ਕਿਸੇ ਪੰਡਤ ਨਾਲ, ਕਿਸੇ ਸਰੀਰ ਦੇ ਨਾਲ ਉਹਨਾਂ ਦੀ ਚਰਚਾ ਹੁੰਦੀ ਸੀ, ਕਿਸੇ ਵੀ ਮਨੁੱਖ ਦੇ ਨਾਲ, ਪਰ ਇੱਕ ਬੰਦੇ ਨੂੰ ਮਹਾਰਾਜ ਜੀ ਸਿੱਖਿਆ ਦਿੰਦੇ, ਉਹ ਦੁਨੀਆ ਨੂੰ ਸਿੱਖਿਆ ਦੇ ਦਿੰਦੇ ਸੀ। ਉਸ ਸਮੇਂ ਦੀ ਗੱਲ ਕੀਤੀ ਹੋਈ, ਗਿਆਨ ਬਖਸ਼ਿਆ ਹੋਇਆ, ਇਸ ਸਮੇਂ ਦੀ ਗੱਲ ਕਰ ਰਹੇ ਹਨ, ਅੱਜ ਦੇ ਸਮੇਂ ਦੀ। ਮੂਰਖ ਪੰਡਤ ਹਿਕਮਤ ਹੁਜਤ ਸੰਜੈ ਕਰੇ ਪਿਆਰ। ਇਹ ਲਫ਼ਜ਼ ਹੈ। ਮਹਾਰਾਜ ਜੀ ਕਹਿੰਦੇ ਮਾਇਆ ਜਿਹੜੀ ਹੈ ਉਹ ਤ੍ਰਿਸ਼ਨਾ ਦੇ ਵਿੱਚ ਵਸੇ ਹੋਏ ਮਹਾਰਾਜ ਜੀ ਕਹਿੰਦੇ ਸਭ ਕੁਛ ਕਰਦੇ ਹਨ। ਧਰਮੀ ਧਰਮ ਕਰੇ ਗਵਾਵੈ, ਮੰਗੇ ਮੋਖ ਦਵਾਰ। ਮੁਕਤੀ ਮਹਾਰਾਜ ਜੀ ਕਹਿੰਦੇ ਕਰਨ ਵਾਸਤੇ ਧਰਮ ਦੇ ਕੰਮ ਕੀਤੇ ਜਾਂਦੇ ਹਨ। ਧਰਮੀ ਲੋਕ ਕਹਾਉਣ ਵਾਲੇ, ਮਹਾਰਾਜ ਜੀ ਕਹਿੰਦੇ ਜਿਹੜੇ ਧਰਮੀ ਕਹਿੰਦੇ ਆ ਕਿ ਅਸੀਂ ਧਰਮੀ ਆ, ਤੇ ਮਹਾਰਾਜ ਜੀ ਕਹਿੰਦੇ ਉਹ ਧਰਮ ਦੇ ਕਾਰਜ ਤਾਂ ਕਰਦੇ ਹਨ, ਧਰਮ ਦੇ ਕੰਮ ਕਰਦੇ ਹਨ, ਪਰ ਉਹਦੇ ਬਦਲੇ ਵੀ ਮੰਗ ਲੈਂਦੇ ਨੇ ਮਹਾਰਾਜ। ਅਸੀਂ ਧਰਮ ਦੇ ਕੰਮ ਤੇ ਕਰਦੇ ਹਾਂ, ਧਰਮੀ ਬਣ ਜਾਂਦੇ ਹਾਂ, ਪਰ ਉਹਦੇ ਬਦਲੇ ਵੀ ਮਹਾਰਾਜ ਤੋਂ ਮੋਖ ਮੰਗਦੇ ਹਾਂ, ਮੁਕਤੀ ਚਾਹੁੰਦੇ ਹਾਂ। ਮਹਾਰਾਜ ਜੀ ਕਹਿੰਦੇ ਚਲੋ ਉਹ ਵੀ ਮੁਕਤੀ ਮੰਗ ਲੈਂਦੇ ਹਨ। ਜਤੀ ਸਦਾਵੈ ਜੁਗਤ ਨਾ ਜਾਣੈ, ਛੱਡ ਬਹਿ ਘਰ ਬਾਰ। ਜਤੀ ਸਤੀ ਲੋਕ ਹੋ ਜਾਂਦੇ ਹਨ, ਜਿਹੜੇ ਜਤੀ ਲੋਕਾਂ ਨੂੰ ਘਰ ਹੀ ਛੱਡ ਦਿੰਦੇ ਹਨ, ਜਤੀ ਬਣ ਜਾਂਦੇ ਨੇ ਕਿ ਸਾਡੇ ਵਰਗਾ ਕੌਣ ਹੈ। ਮਾਂ ਪਿਓ ਛੱਡਤਾ, ਘਰ ਵਾਲੀ ਬੱਚੇ ਛੱਡ ਕੇ ਲੋਪ ਹੋ ਜਾਂਦੇ ਹਨ ਜੰਗਲਾਂ ਵਿੱਚ, ਜਤੀ ਧਾਰਨ ਕਰ ਲਈ। ਇਹ ਮਹਾਰਾਜ ਜੀ ਕਹਿੰਦੇ ਉਹ ਵੀ ਕਹਿੰਦੇ ਹਨ ਕਿ ਜਤੀ ਵਿੱਚੋਂ ਹੀ ਸਾਨੂੰ ਮਿਲ ਜਾਵੇਗਾ। ਜਤੀ ਸਦਾਵੈ ਜੁਗਤ ਨਾ ਜਾਣੈ, ਉਹ ਜੁਗਤੀ ਤਾਂ ਜਾਣਦੇ ਨਹੀਂ ਉਹਨੂੰ ਮਿਲਣ ਦੀ, ਜੁਗਤੀ ਨਹੀਂ ਜਾਣਦੇ ਕਿ ਕਿਸ ਤਰ੍ਹਾਂ ਮਾਲਕ ਨੂੰ ਮਿਲਿਆ ਜਾਏਗਾ, ਪਰ ਇੱਕੋ ਹੀ ਜਤੀ ਧਾਰਨ ਕਰ ਲਈ ਵੀ ਇਹਦੇ ਵਿੱਚ ਹੀ ਹੈ, ਪਰਿਵਾਰ ਛੱਡ ਦਿਓ, ਸ਼ਾਦੀ ਨਾ ਕਰਾਓ, ਬੱਚੇ ਛੱਡ ਦਿਓ, ਮਾਂ ਪਿਓ ਨੂੰ ਛੱਡ ਕੇ ਤੁਰ ਜਾਓ। ਕਈ ਚਲੇ ਜਾਂਦੇ ਨਾ, ਮੁੜ ਕੇ ਆਉਂਦੇ ਨਹੀਂ। ਉਹ ਸਮਝਦੇ ਹਨ ਕਿ ਇਹਦੇ ਵਿੱਚ ਹੀ ਸਾਰੀ ਪ੍ਰਾਪਤੀ ਹੈ, ਉਹ ਜੁਗਤੀ ਨੂੰ ਪਾ ਨਹੀਂ ਸਕਦੇ। ਮਹਾਰਾਜ ਜੀ ਕਹਿੰਦੇ ਉਹ ਜਤੀ ਤਾਂ ਧਾਰਨ ਕਰ ਲਈ, ਜੁਗਤ ਨਾ ਜਾਣੈ, ਛੱਡ ਬਹੇ ਘਰ ਬਾਰ। ਘਰ ਬਾਰ ਹੀ ਛੱਡ ਕੇ ਚਲੇ ਜਾਂਦੇ ਹਨ। ਸਭ ਕੋ ਪੂਰਾ ਆਪੇ ਹੋਵੈ, ਘੱਟ ਨਾ ਕੋਈ ਆਖੈ। ਮਹਾਰਾਜ ਜੀ ਕਹਿੰਦੇ ਕੋਈ ਨਹੀਂ ਆਪਣੇ ਆਪ ਨੂੰ ਘੱਟ ਸਮਝਦਾ, ਸਾਰੇ ਅਸੀਂ ਕਹਿੰਦੇ ਅਸੀਂ ਪੂਰੇ ਹਾਂ, ਸਾਡੇ ਵਰਗਾ ਕੌਣ ਹੈ। ਚਾਰ ਲਫ਼ਜ਼ ਆਪਾਂ ਸਿੱਖ ਲਏ, ਤੇ ਆਪਾਂ ਕਹਿਣ ਲੱਗ ਜਾਂਦੇ ਕਿ ਸਾਡੇ ਵਰਗਾ ਕੋਈ ਗਿਆਨਵਾਨ ਨਹੀਂ, ਸਾਡੇ ਵਰਗਾ ਕੋਈ ਹੈ ਹੀ ਨਹੀਂ, ਅਸੀਂ ਦੇਖੋ ਹੰਕਾਰ ਵਿੱਚ ਹੀ ਹਾਂ। ਮਹਾਰਾਜ ਜੀ ਕਹਿੰਦੇ ਸਭ ਕੋ ਪੂਰਾ ਆਪੇ ਹੋਵੈ। ਮਹਾਰਾਜ ਜੀ ਕਹਿੰਦੇ ਆਪਣੇ ਆਪ ਹੀ ਅਸੀਂ ਪੂਰੇ ਬਣ ਜਾਂਦੇ ਹਾਂ। ਸਭ ਕੋਈ ਆਪਣੇ ਆਪ ਨੂੰ ਪੂਰਾ ਸਮਝਦਾ, ਘੱਟ ਨਹੀਂ ਕੋਈ ਸਮਝਦਾ ਕਿ ਮੈਂ ਘੱਟ ਹਾਂ, ਮੇਰੇ ਵਿੱਚ ਇਹ ਗਲਤੀਆਂ ਹਨ। ਅਸੀਂ ਗਲਤੀ ਨੂੰ ਤਾਂ ਸਮਝਦੇ ਹੀ ਨਹੀਂ, ਮੰਨਣ ਨੂੰ ਤਿਆਰ ਨਹੀਂ ਹੁੰਦੇ। ਮਹਾਰਾਜ ਜੀ ਕਹਿੰਦੇ ਆਪ ਹੀ ਸਮਝ ਲੈਂਦੇ ਕਿ ਅਸੀਂ ਪੂਰੇ ਹਾਂ, ਅਸੀਂ ਸਭ ਕੁਝ ਕਰ ਸਕਦੇ ਹਾਂ, ਸਾਡੇ ਵਰਗਾ ਕੋਈ ਨਹੀਂ ਹੈ। ਸਾਡੇ ਮਨ ਦੇ ਵਿੱਚ ਇਹ ਆ ਜਾਂਦਾ। ਮਹਾਰਾਜ ਜੀ ਕਹਿੰਦੇ ਨਹੀਂ, ਸਭ ਕੋ ਪੂਰਾ ਆਪੇ ਹੋਵੈ, ਘੱਟ ਨਾ ਕੋਈ ਆਖੈ। ਕੋਈ ਨਹੀਂ ਘੱਟ ਸਮਝਦਾ ਆਪਣੇ ਆਪ ਨੂੰ। ਪਤ ਪਰਵਾਣਾ ਪਿੱਛੇ ਪਾਈਐ ਤਾਂ ਨਾਨਕ ਤੋਲਿਆ ਜਾਪੈ। ਪਰ ਮਹਾਰਾਜ ਜੀ ਤਾਂ ਤੱਕੜੀ 'ਚ ਤੋਲਦੇ ਹਨ। ਜਿਵੇਂ ਕਚਹਿਰੀ 'ਚ ਸਾਹਮਣੇ ਤੱਕੜੀ ਲੱਗੀ ਹੁੰਦੀ ਹੈ ਨਾ, ਕੋਰਟ ਦੇ ਵਿੱਚ ਜਾਈਏ, ਉੱਥੇ ਤੱਕੜੀ ਕਾਹਤੋਂ ਲਾਈ ਹੁੰਦੀ ਹੈ ਸਾਹਮਣੇ? ਕਿਉਂ ਉੱਥੇ ਜਿਹੜੇ ਫੈਸਲੇ ਹੋਣੇ ਹਨ ਉਹ ਤੱਕੜੀ ਦੇ ਤਰਾਜੂ 'ਚ ਤੋਲਿਆ ਜਾਣਾ ਸਭ ਕੁਛ, ਉਹਦੇ ਮੁਤਾਬਕ ਹੀ ਫੈਸਲਾ ਸੁਣਾਇਆ ਜਾਣਾ। ਜਿਹਦੇ ਮੁਤਾਬਕ ਦਲੀਲਾਂ ਸੱਚੀਆਂ ਨਿਕਲਦੀਆਂ ਹਨ, ਉਹਦੇ ਮੁਤਾਬਕ ਹੀ ਫੈਸਲਾ ਸੁਣਾਇਆ ਜਾਂਦਾ। ਕੋਰਟ ਵਿੱਚ ਲਿਖਤੀ ਰੂਪ ਵਿੱਚ ਫੈਸਲੇ ਹੁੰਦੇ ਹਨ। ਇਸੇ ਤਰ੍ਹਾਂ ਗੁਰੂ ਮਹਾਰਾਜ ਜੀ ਧਰਮ ਦੀ ਤੱਕੜੀ ਵਿੱਚ ਰੱਖ ਕੇ ਜਦੋਂ ਮਹਾਰਾਜ ਜੀ ਦੇ ਦਰਬਾਰ ਵਿੱਚ ਕੋਈ ਪੇਸ਼ ਹੁੰਦਾ, ਪਾਤਸ਼ਾਹ ਜੀ ਫੈਸਲਾ ਕਰਦੇ ਹਨ। ਉੱਥੇ ਸੰਸਾਰ ਦੀ ਕੁਝ ਨਹੀਂ ਚੱਲਣਾ, ਸੰਸਾਰ ਦੀ ਬਖਸ਼ੀ ਜਿੰਨਾ ਕੁਝ ਹੈ ਸਭ ਕੁਝ ਕੂੜ ਹੈ। ਪਤ ਪਰਵਾਣਾ ਪਿੱਛੇ ਪਾਈਐ ਤਾਂ ਨਾਨਕ ਤੋਲਿਆ ਜਾਪੈ। ਮਹਾਰਾਜ ਜੀ ਕਹਿੰਦੇ ਜਿਹੜੀ ਪੱਤ ਹੈ ਨਾ, ਇੱਜ਼ਤ ਹੈ, ਉਹ ਪਿਛਲੇ ਛਾਬੇ ਦੇ ਵਿੱਚ ਰੱਖ ਕੇ ਤੋਲੀ ਜਾਂਦੀ ਹੈ। ਪਿੱਛੇ ਪਾਈਐ, ਜਿਵੇਂ ਕਿ ਆਪਾਂ ਪਿੱਛੇ ਵੱਟੇ ਰੱਖ ਕੇ ਨਾ ਅੱਗੇ ਜਿੰਸ ਪਾਉਂਦੇ ਹਾਂ। ਤੱਕੜੀ ਦੇ ਵਿੱਚ ਇੱਕ ਪਾਸੇ ਪਿਛਲੇ ਪਾਸੇ ਵੱਟੇ ਰੱਖਦੇ ਹਾਂ, ਅੱਗੇ ਜਿੰਸ ਪਾ ਕੇ ਫਿਰ ਤੋਲੀ ਜਾਂਦੀ ਹੈ ਬਰਾਬਰ। ਇਸੇ ਤਰ੍ਹਾਂ ਹੀ ਸਾਡੇ ਸ਼ੁਭ ਗੁਣ, ਮਹਾਰਾਜ ਜੀ ਕਹਿੰਦੇ ਜਿਹੜੀ ਪੱਤ ਕਮਾ ਕੇ ਜਾਂਦੇ ਆ ਨਾ, ਇੱਜ਼ਤ, ਉਹ ਇੱਕ ਪਾਸੇ ਰੱਖ ਕੇ ਪਿਛਲੇ ਪਾਸੇ ਨਾਨਕ ਤੋਲਿਆ ਜਾਪੇ। ਮਹਾਰਾਜ ਜੀ ਕਹਿੰਦੇ ਉੱਥੇ ਉਹੀ ਜਾਪਦਾ, ਉਹਨੂੰ ਮਹਾਰਾਜ ਜੀ ਕਹਿੰਦੇ ਸ਼ੁਭ ਕਹਿਣਾ, ਚੰਗਾ ਕਹਿਣਾ, ਜਿਹੜਾ ਉਹ ਤਰਾਜੂ ਦੇ ਵਿੱਚ ਪਾਏ ਹੋਏ, ਮਹਾਰਾਜ ਜੀ ਕਹਿੰਦੇ ਪੱਤ ਪਾਈ ਹੋਈ ਜਿਹਤੇ ਪੂਰਾ ਉਤਰਿਆ, ਖਰਾ ਉਤਰਿਆ, ਉਹਨੂੰ ਦਰਗਾਹ ਵਿੱਚ ਇੱਜ਼ਤ ਮਾਣ ਸਤਿਕਾਰ ਮਿਲਣਾ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਇੱਥੇ ਦੂਜਾ ਬੰਦ ਇਸ ਸ਼ਲੋਕ ਦਾ ਸੰਪੂਰਨ ਹੁੰਦਾ ਹੈ। ਅੱਗੇ ਇੱਕ ਬੰਦ ਤੋਂ ਬਾਅਦ ਪੌੜੀ ਦੀ ਵਿਆਖਿਆ ਹੈ, ਉਹ ਕੱਲ੍ਹ ਆਪ ਜੀ ਸਰਵਣ ਕਰਨਾ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਸਾਧ ਸੰਗਤ ਜੀਓ, ਭੁੱਲਾਂ ਗਲਤੀਆਂ ਦੀ ਮਾਫੀ, ਆਈਆਂ ਸੰਗਤਾਂ ਦੀ ਹਾਜ਼ਰੀਆਂ ਪਾਤਸ਼ਾਹ ਜੀ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।